ਪਿੰਜਰ, ਭਾਗ ਚੌਥਾ। ਇੱਕ ਹੋਰ ਪਿੰਜਰ। ਅਗਲੇ ਕੁਝ ਦਿਨਾਂ ਵਿੱਚ ਰਸ਼ੀਦੇ ਨੇ ਇੱਕ-ਦੋ ਫੇਰੇ ਆਪਣੇ ਪਿੰਡ ਛੱਤੋਆਣੀ ਪਾ ਲਏ ਸਨ। ਉਹਦੇ ਭਰਾ ਨਾਲ ਜਿਹੜੀ ਉਹਦੀ ਸਾਂਝੀ ਜ਼ਮੀਨ ਸੀ, ਉਹਨੇ ਉਹਦਾ ਦਾਣਾ-ਪੱਠਾ ਲੈ ਕੇ ਵੇਚ-ਵੱਟ ਲਿਆ ਸੀ। ਪਰ ਭੂਰੋ ਜਿੱਦਣ ਦੀ ਪਰ ਭੂਰੋ ਜਿੱਦਣ ਦੀ ਸਕੜਾਲੇ ਆਈ ਸੀ, ਉਹਨੇ ਪਿੰਡੋਂ ਬਾਹਰ ਪੈਰ ਨਹੀਂ ਸੀ ਕੱਢਿਆ। ਕਦੇ ਰਸ਼ੀਦਾ ਕੁਝ ਆਂਹਦਾ ਤਾਂ ਭੂਰੋ ਹੱਸ ਕੇ ਕਹਿ ਛੱਡਦੀ, "ਉਹ ਨਾ ਆਪਣੀ ਮਰਜ਼ੀ ਨਾਲ ਏਸ ਪਿੰਡ ਵਿੱਚ ਆਈ ਸੀ, ਨਾ ਆਪਣੀ ਮਰਜ਼ੀ ਨਾਲ ਏਸ ਪਿੰਡੋਂ ਜਾਏਗੀ।" ਜਾਵੇਦ ਹੁਣ ਭੱਜਦਾ ਫਿਰਦਾ ਸੀ। ਰਸ਼ੀਦਾ ਉਂਜ ਮੁੱਢੋਂ ਹੀ ਸੁਭਾਅ ਦਾ ਨਰਮ ਸੀ। ਭੂਰੋ ਨੂੰ ਉਂਜ ਵੀ ਉਹ ਪਿਆਰ ਕਰਦਾ ਸੀ, ਪਰ ਜਾਵੇਦ ਨਾਲ ਉਸ ਨੂੰ ਓੜਕਾ ਦਾ ਪਿਆਰ ਸੀ। ਜਾਵੇਦ ਨੂੰ ਉਹ ਚੁੰਮ-ਚੁੰਮ ਕੇ, ਚੱਟ-ਚੱਟ ਕੇ ਥੱਕਦਾ ਨਾ। ਜਾਵੇਦ ਹੁਣ ਆਲੀਆਂ-ਭੋਲੀਆਂ ਗੱਲਾਂ ਵੀ ਕਰਦਾ ਸੀ। ਅੱਬਾ-ਅੱਬਾ ਕਹਿੰਦਾ ਉਹ ਰਸ਼ੀਦੇ ਦੀਆਂ ਲੱਤਾਂ ਨਾਲ ਚਿਮੁਟ ਜਾਂਦਾ। ਭੂਰੋ ਚੁੱਲ੍ਹੇ ਨੂੰ ਚੀਕਣੀ ਮਿੱਟੀ ਨਾਲ ਪੋਚਦੀ, ਜਾਵੇਦ ਭੱਜਾ-ਭੱਜਾ ਆ ਕੇ ਗਿੱਲੀ ਮਿੱਟੀ ਨੂੰ ਥਪੋਕਦਾ, ਭੂਰੋ ਦੇ ਬਣੇ ਹੋਏ ਚੁੱਲ੍ਹੇ ਨੂੰ ਵਿਗਾੜ ਜਾਂਦਾ। ਭੂਰੋ ਲੱਸੀ ਵਿੱਚ ਲੂਣ ਖੋਰ ਕੇ ਪੀਣ ਲੱਗਦੀ, ਜਾਵੇਦ ਹਲਦੀ ਤੇ ਮਿਰਚਾਂ ਉਹਦੀ ਲੱਸੀ ਦੇ ਛੰਨੇ ਵਿੱਚ ਘੱਤ ਦੇਂਦਾ। ਜਾਵੇਦ ਤਾਕਾਂ ਓਹਲੇ ਛਿਪਦਾ ਰਹਿੰਦਾ, ਰਸ਼ੀਦਾ ਉਹਨੂੰ ਲੱਭਦਾ ਰਹਿੰਦਾ। ਜਾਵੇਦ ਦੇ ਨਿੱਕੇ-ਨਿੱਕੇ ਹਾਸਿਆਂ ਨਾਲ ਰਸ਼ੀਦਾ ਮੱਕੀ ਦੇ ਦਾਣਿਆਂ ਵਾਂਗ ਖਿੜਦਾ ਰਹਿੰਦਾ। ਇੱਕ ਦਿਹਾੜੇ ਘੁੱਗੂ ਘੋੜੇ ਲੈ ਕੇ ਇੱਕ ਤ੍ਰੀਮਤ ਗਲੀਆਂ ਵਿੱਚ ਵੇਚਦੀ ਪਈ ਸੀ। ਜਾਵੇਦ ਨੇ ਮਿੱਟੀ ਦੇ ਨਿੱਕੇ ਖਿਡੌਣਿਆਂ ਤੇ ਕਾਨਿਆਂ ਦੇ ਛੁਣਛੁਣਿਆਂ ਨੂੰ ਤੱਕਿਆ। ਭੂਰੋ ਦਾ ਪੱਲਾ ਖਿੱਚਣ ਲੱਗਾ। ਭੂਰੋ ਨੇ ਦਾਣਿਆਂ ਦੀ ਮੁੱਠ ਤੇ ਪੁਰਾਣੇ ਲੀੜੇ ਤੋਂ ਘੁੱਗੂ ਘੋੜੇ ਲੀਤੇ ਤੇ ਉਹ ਅਜੇ ਗਲੀ ਵਿੱਚ ਹੀ ਬੈਠੀ ਹੋਈ ਸੀ ਕਿ ਦੂਰੋਂ ਭੱਜਦੀ-ਭੱਜਦੀ ਇੱਕ ਝੱਲੀ ਤ੍ਰੀਮਤ ਲੰਘੀ। ਜ਼ਨਾਨੀਆਂ ਨੇ ਦੌੜ-ਦੌੜ ਕੇ ਆਪਣੇ ਬੱਚੇ ਛੁਪਾ ਲਏ, ਬੂਹੇ ਭੀੜ ਲਏ, ਅਣਜਾਣੇ ਚੀਕਣ ਲੱਗ ਪਏ। ਝੱਲੀ ਤ੍ਰੀਮਤ ਦੇ ਤੇੜ ਪਿੰਨੀਆਂ ਤੀਕਣ ਉੱਚੀ ਇੱਕ ਸੁੱਥਣ ਸੀ। ਗਲ ਉਹਦੇ ਅਸਲੋਂ ਕੁਝ ਨਹੀਂ ਸੀ। ਰੰਗ ਉਹਦਾ ਖ਼ੌਰੇ ਧੁੱਪਾਂ ਨਾਲ ਝੁਲਸਿਆ ਹੋਇਆ ਸੀ ਕਿ ਉਂਜ ਹੀ ਕਾਲਾ ਸੀ। ਉਹਦੇ ਸਿਰ ਉੱਤੇ ਵਾਲਾਂ ਦੀਆਂ ਜਲੂਟੀਆਂ ਬੱਝ ਗਈਆਂ ਸਨ, ਜਿਵੇਂ ਉਹ ਜਦੋਂ ਦੀ ਜੰਮੀ ਸੀ ਕਦੇ ਨਹਾਤੀ ਨਹੀਂ ਸੀ, ਕਦੇ ਧੋਤੀ ਨਹੀਂ ਸੀ। ਲੱਤਾਂ ਨੂੰ ਅਜੀਬ ਤਰ੍ਹਾਂ ਮਰੋੜਦੀ ਸੀ, ਬਾਹਾਂ ਨੂੰ ਉਹ ਅਜੀਬ ਤਰ੍ਹਾਂ ਖਿਲਾਰਦੀ ਸੀ, ਤੁਰਦੀ ਵੀ ਦੌੜਦੀ ਲੱਗਦੀ ਸੀ। ਉਹਦੇ ਮੂੰਹ ਵੱਲ ਤੱਕਿਆਂ ਉਹਦੇ ਡਰਾਉਣੇ ਹਾਸੇ ਵਿੱਚ ਖਿੱਲਰੇ ਹੋਏ ਦੰਦਾਂ ਉੱਤੇ ਹੀ ਨਜ਼ਰ ਜਾਂਦੀ ਸੀ। ਉਹਦੇ ਸੁੱਕੇ-ਸੜੇ ਪਿੰਡੇ ਤੋਂ ਉਹਦੀ ਉਮਰ ਦਾ ਕੋਈ ਅੰਦਾਜ਼ਾ ਨਹੀਂ ਸੀ ਲੱਗਦਾ। ਇੱਕ ਪਿੰਜਰ ਦੌੜਦਾ ਫਿਰਦਾ ਸੀ। ਭੂਰੋ ਤੱਕਦੀ-ਤੱਕਦੀ ਖਲੋਤੀ ਰਹੀ। ਝੱਲੀ ਦੌੜਦੀ-ਦੌੜਦੀ ਆਈ ਤੇ ਖਿਡੌਣੇ ਵੇਚਣ ਵਾਲੀ ਗੁਲੇਲੀ ਦੇ ਛੱਜ ਵਿੱਚੋਂ ਘੁੱਗੂ ਘੋੜਿਆਂ ਦੀਆਂ ਦੋਵੇਂ ਮੁੱਠਾਂ ਭਰ ਕੇ ਨੱਸ ਗਈ। ਉਹਦੇ ਡਰਾਉਣੇ ਤੇ ਚੀਕਦੇ ਹਾਸੇ ਦੀ ਆਵਾਜ਼ ਦੇਰ ਤੱਕ ਗਲੀ ਵਿੱਚ ਗੂੰਜਦੀ ਰਹੀ। ਝੱਲੀ ਨੱਸ ਗਈ। ਜ਼ਨਾਨੀਆਂ ਫੇਰ ਬੂਹੇ ਖੋਲ੍ਹ ਕੇ ਬਾਹਰ ਆ ਗਈਆਂ। ਖਿਡੌਣਿਆਂ ਵਾਲੀ ਗੁਲੇਲੀ ਆਪਣੇ ਊਣੇ ਛੱਜ ਨੂੰ ਤੱਕਦੀ ਰਹੀ। ਜ਼ਨਾਨੀਆਂ ਹੱਸਦੀਆਂ ਰਹੀਆਂ ਕਿ ਉਹ ਝੱਲੀ ਘੁੱਗੂ ਘੋੜਿਆਂ ਤੇ ਛਣਕਾਣਿਆਂ ਨਾਲ ਕੀਹਨੂੰ ਖਿਡਾਏਗੀ।
ਝੱਲੀ ਸਾਰਾ-ਸਾਰਾ ਦਿਨ ਭੌਂਦੀ ਖੇਤਾਂ ਵਿੱਚ ਲੱਗੀ ਫਿਰਦੀ। ਪੈਲੀਆਂ ਵਿੱਚੋਂ ਹੀ ਕੁਝ ਭੰਨਦੀ-ਤੋੜਦੀ ਖਾਂਦੀ। ਕਈ ਵਾਰ ਜ਼ਨਾਨੀਆਂ ਇੱਕ-ਦੋ ਰੋਟੀਆਂ ਬੈਠੀ ਹੋਈ ਝੱਲੀ ਦੇ ਅੱਗੇ ਸੁੱਟ ਦੇਂਦੀਆਂ, ਉਹ ਚੱਬ ਜਾਂਦੀ। ਕਈ ਵਾਰ ਜ਼ਨਾਨੀਆਂ ਕੋਈ ਅਧੁਰਾਣਾ ਝੱਗਾ ਉਹਦੇ ਗਲ ਪੁਆ ਦੇਂਦੀਆਂ। ਝੱਲੀ ਖਿੜ-ਖਿੜ ਹੱਸਦੀ, ਝੱਗਾ ਪਾਈ ਰੱਖਦੀ। ਫੇਰ ਉਹਦੇ ਬਟਣ ਤੋੜ ਛੱਡਦੀ। ਫੇਰ ਕਿਸੇ ਦਿਨ ਝੱਗੇ ਨੂੰ ਦੰਦਾਂ ਨਾਲ ਪਾੜ ਛੱਡਦੀ। ਲੀਰਾਂ ਉਹਦੇ ਗਲ ਵਿੱਚ ਲਮਕਦੀਆਂ ਰਹਿੰਦੀਆਂ। ਫੇਰ ਝੱਲੀ ਉਹਨਾਂ ਲੀਰਾਂ ਨੂੰ ਹੀ ਧਰੂ ਕੇ ਆਪਣੇ ਨਾਲੋਂ ਲਾਹ ਛੱਡਦੀ। ਕਦੇ ਆਪਣੇ ਪਿੰਡੇ ਉੱਤੋਂ ਸਭ ਕੁਝ ਲਾਹ ਸੁੱਟਦੀ। ਫੇਰ ਜ਼ਨਾਨੀਆਂ ਕੋਈ ਪਾਟੀ ਪੁਰਾਣੀ ਸੁੱਥਣ, ਕੋਈ ਪਾਟਾ ਪੁਰਾਣਾ ਝੱਗਾ ਉਹਦੇ ਦੁਆਲੇ ਪੁਆ ਦਿੰਦੀਆਂ। ਝੱਲੀ ਹੁਣ ਪਿੰਡ ਸਕੜਾਲੇ ਵਿੱਚ ਜਿਵੇਂ ਰਚ-ਮਿਚ ਗਈ ਸੀ। ਉਸ ਨੂੰ ਰੋਜ਼-ਰੋਜ਼ ਵੇਖਣ ਦੀ ਸਾਰਿਆਂ ਨੂੰ ਆਦਤ ਪੈ ਗਈ ਸੀ। ਕਈ ਵਾਰ ਪਿੰਡ ਦੇ ਛੋਟੇ ਮੁੰਡੇ ਉਹਦੇ ਮਗਰ ਲੱਗ ਜਾਂਦੇ, ਤੌੜੀਆਂ ਮਾਰਦੇ ਉਹਨੂੰ ਭਜਾਂਦੇ, ਆਪ ਉਹਦੇ ਪਿੱਛੇ ਭੱਜਦੇ। ਫਿਰ ਰਾਹ ਜਾਂਦਾ ਕੋਈ ਸਿਆਣਾ-ਬਿਆਣਾ ਮੁੰਡਿਆਂ ਨੂੰ ਝਿੜਕਦਾ, ਮੁੰਡੇ ਉਹਦੇ ਮਗਰੋਂ ਲਹਿ ਜਾਂਦੇ। ਨਿੱਕੇ-ਨਿੱਕੇ ਬਾਲਾਂ ਨੇ ਜਿੱਦਾਂ ਕਰਨੀਆਂ ਛੱਡ ਦਿੱਤੀਆਂ। ਮਾਵਾਂ ਉਸ ਝੱਲੀ ਦਾ ਡਰਾਵਾ ਦੇਂਦੀਆਂ, ਝੱਲੀ ਫੜ ਕੇ ਲੈ ਜਾਏਗੀ। ਰੋਂਦੇ ਬਾਲ ਸਹਿਮ ਕੇ ਚੁੱਪ ਕਰ ਜਾਂਦੇ। ਝੱਲੀ ਕਿਸੇ ਢਾਰੇ ਹੇਠਾਂ ਪਈ ਰਹਿੰਦੀ। ਕਈ ਵਾਰ ਕੋਈ ਪਾਣੀ ਦਾ ਪਿਆਲਾ ਉਹਦੇ ਕੋਲ ਧਰ ਜਾਂਦਾ। ਕਈ ਵਾਰ ਕੋਈ ਰੋਟੀ ਦੇ ਟੁੱਕਰ ਉਹਦੇ ਸਰ੍ਹਾਣੇ ਰੱਖ ਦਿੰਦਾ। ਕਿਸੇ ਤਰਸ ਵਾਲੇ ਨੇ ਇੱਕ ਪਾਟਾ ਜੁੱਲਾ ਇੱਕ ਢਾਰੇ ਹੇਠਾਂ ਧਰ ਛੱਡਿਆ। ਝੱਲੀ ਨੇਮ ਨਾਲ ਉੱਥੇ ਜਾ ਕੇ ਰਾਤੀਂ ਪੈ ਰਹਿੰਦੀ। ਝੱਲੀ ਬੱਸ ਭੱਜਦੀ ਸੀ ਤੇ ਹੱਸਦੀ ਸੀ। ਕਿਸੇ ਦੇ ਬਾਲ ਨੂੰ ਕੋਈ ਮਾੜੀ-ਚੰਗੀ ਨਹੀਂ ਸੀ ਕਹਿੰਦੀ। ਕਿਸੇ ਦੀ ਚੀਜ਼-ਵਸਤ ਨੂੰ ਕਦੇ ਹੱਥ ਨਹੀਂ ਸੀ ਲਾਉਂਦੀ। ਡਿੱਗੇ ਢੱਠੇ ਭੋਰਿਆਂ ਨੂੰ ਚੁੱਕ ਲੈਂਦੀ, ਭੁੰਜਾਂ ਨੂੰ ਚੱਟ ਲੈਂਦੀ। ਕੁਝ ਹੀ ਦਿਨਾਂ ਵਿੱਚ ਸਾਰਿਆਂ ਨੇ ਤੱਕਿਆ ਤੇ ਭੂਰੋ ਨੇ ਹੈਰਾਨ-ਪਰੇਸ਼ਾਨ ਹੋ ਕੇ ਤੱਕਿਆ, ਝੱਲੀ ਦਾ ਨੰਗਾ ਪੇਟ ਇੱਕ ਉਭਾਰ ਵਿੱਚ ਆਉਂਦਾ ਪਿਆ ਸੀ। ਸਾਰੇ ਪਿੰਡ ਦੀਆਂ ਜ਼ਨਾਨੀਆਂ ਜਿਵੇਂ ਸ਼ਰਮਾ ਗਈਆਂ ਹੋਣ। ਝੱਲੀ ਨਾ ਕੁਝ ਬੋਲਦੀ ਸੀ, ਨਾ ਦੱਸਦੀ ਸੀ। ਝੱਲੀ ਦਾ ਪਿੰਡਾ ਦਿਨੋਂ-ਦਿਨ ਭਰਦਾ ਜਾਂਦਾ ਸੀ। ਝੱਲੀ ਦੀਆਂ ਵੱਖੀਆਂ ਦਿਨੋਂ-ਦਿਨ ਕਸੀਆਂ ਪਈਆਂ ਜਾਂਦੀਆਂ ਸਨ। ਜ਼ਨਾਨੀਆਂ ਦਾ ਜੀਅ ਕਰਦਾ ਉਹ ਝੱਲੀ ਨੂੰ ਢੱਕ-ਢੱਕ ਰੱਖਣ, ਉਹ ਝੱਲੀ ਨੂੰ ਕਿਸੇ ਭੋਰੇ ਵਿੱਚ ਪਾ ਦੇਣ। ਝੱਲੀ ਦੇ ਧਿਆਨ ਵਿੱਚ ਕੁਝ ਨਹੀਂ ਆਉਂਦਾ ਸੀ। ਝੱਲੀ ਉਵੇਂ ਦੀ ਉਵੇਂ ਹੱਸਦੀ ਰਹਿੰਦੀ ਸੀ। ਝੱਲੀ ਉਵੇਂ ਦੀ ਉਵੇਂ ਭੱਜਦੀ ਰਹਿੰਦੀ ਸੀ। ਇੱਕ ਦਿਨ ਦੋਹਾਂ-ਚਹੁੰ ਮਰਦਾਂ ਨੇ ਰਲ ਕੇ ਝੱਲੀ ਨੂੰ ਤੁਰਾਂਦਿਆਂ-ਤੁਰਾਂਦਿਆਂ ਪਿੰਡੋਂ ਬਾਹਰ ਜਾ ਕੇ ਛੱਡ ਦਿੱਤਾ। ਉੱਤੋਂ ਡੂੰਘੀਆਂ ਤਰਕਾਲਾਂ ਪੈ ਗਈਆਂ। ਉਸ ਰਾਤ ਝੱਲੀ ਕਿਸੇ ਨੂੰ ਨਾ ਦਿਸੀ। ਸਾਰਿਆਂ ਨੇ ਸੋਚਿਆ, ਹੁਣ ਝੱਲੀ ਇਸ ਪਿੰਡੋਂ ਤੁਰ ਗਈ ਸੀ। ਅੱਖੋਂ ਓਹਲੇ ਤੇ ਦਿਲੋਂ ਓਹਲੇ ਝੱਲੀ ਹੁਣ ਹੋਰ ਪਿੰਡ ਤੁਰ ਜਾਵੇਗੀ। ਚੂਸਰੀ ਦਿਹਾੜ ਅਜੇ ਅੱਧੀ ਹੀ ਲੰਘੀ ਸੀ, ਝੱਲੀ ਉਂਜੇ ਦੀ ਉਂਜੇ ਪਿੰਡ ਦੀਆਂ ਜੂਹਾਂ ਵਿੱਚ ਭੌਂਦੀ ਪਈ ਸੀ। ਝੱਲੀ ਉਂਜੇ ਦੀ ਉਂਜੇ ਪਿੰਡ ਦੀਆਂ ਪੈਲੀਆਂ ਵਿੱਚ ਹੱਸਦੀ ਪਈ ਸੀ। ਉਹ ਕਿਹੋ ਜਿਹਾ ਮਰਦ ਹੋਵੇਗਾ, ਉਹ ਕਿਹੋ ਜਿਹਾ ਵਹਿਸ਼ੀ ਹੋਵੇਗਾ, ਜਿਹਨੇ ਇਹੋ ਜਿਹੀ ਝੱਲੀ ਤ੍ਰੀਮਤ ਦਾ ਇਹ ਹਾਲ ਕਰ ਦਿੱਤਾ। ਸਾਰੀਆਂ ਔਰਤਾਂ ਤਰਾਸ-ਤਰਾਸ ਕਰਦੀਆਂ, ਸਾਰੀਆਂ ਦਾ ਜੀਅ ਕਚਿਆ ਜਾਂਦਾ।
ਜਿਸਦੇ ਪੱਲੇ ਨਾ ਹੁਸਨ ਸੀ, ਨਾ ਜਵਾਨੀ ਸੀ। ਮਾਸ ਦਾ ਇੱਕ ਬੁੱਤ ਵੀ ਹੋਸ਼ ਵਿੱਚ ਨਹੀਂ ਸੀ। ਸਿਰਫ਼ ਜਿਊਂਦਿਆਂ ਹੱਡੀਆਂ ਦਾ ਇੱਕ ਪਿੰਜਰ, ਇੱਕ ਝੱਲਾ ਪਿੰਜਰ। ਚੀਲਾਂ ਨੇ ਉਸ ਨੂੰ ਵੀ ਚੂੰਡ-ਚੂੰਡ ਕੇ ਖਾ ਲਿਆ। ਭੂਰੋ ਸੋਚ-ਸੋਚ ਕੇ ਥੱਕ ਜਾਂਦੀ। ਝੱਲੀ ਦਾ ਪੇਟ ਦਿਨੋਂ-ਦਿਨ ਵਧਦਾ ਜਾਂਦਾ ਸੀ। ਪਿੰਜਰ ਵਿੱਚ ਪਿੰਜਰ। ਸਵੇਰ ਦਾ ਉਹ ਸਾਹ ਹਨੇਰਾ ਸੀ, ਜਿਸ ਹਨੇਰੇ ਵਿੱਚ ਭੂਰੋ ਨੇਮ ਨਾਲ ਪੈਲੀਆਂ ਨੂੰ ਜਾਂਦੀ ਸੀ। ਉਹ ਅਜੇ ਬਾਹਰ ਵਾਲੀ ਡੰਡੀ ਪਈ ਸੀ। ਇੱਕ ਦਰਖ਼ਤ ਦੇ ਪੈਰਾਂ ਵਿੱਚ ਇੱਕ ਬੰਦੇ ਦਾ ਬੁੱਤ ਉਹਨੂੰ ਡਿੱਗਾ ਪਿਆ ਦਿਸਿਆ। ਉਹ ਤ੍ਰਹਿ ਗਈ, ਪਰ ਭੂਰੋ ਦਾ ਜੇਰਾ ਏਡਾ ਛੋਟਾ ਨਹੀਂ ਸੀ। ਉਹ ਮਲਕੜੇ ਪੈਰਾਂ ਨਾਲ ਡਿੱਗੇ ਹੋਏ ਬੁੱਤ ਵੱਲ ਵਧੀ। ਉਸ ਲਈ ਪਛਾਣਨਾ ਔਖਾ ਨਹੀਂ ਸੀ। ਝੱਲੀ ਇੱਕ ਪੱਥਰ ਦੀ ਪੱਥਰ ਉਸ ਦਰਖ਼ਤ ਹੇਠਾਂ ਪਈ ਹੋਈ ਸੀ ਤੇ ਉਹਦੇ ਪੈਰਾਂ ਕੋਲ ਇੱਕ ਜੰਮੇ ਬਾਲ ਦਾ ਬੁੱਤ ਸੀ, ਜਿਹਦਾ ਨਾੜੂ ਅਜੇ ਉਹਦੀ ਔਲ ਨਾਲ ਲੱਗਾ ਹੋਇਆ ਸੀ। ਭੂਰੋ ਨੂੰ ਇੱਕ ਲੰਬਾ ਹਉਕਾ ਆਇਆ ਤੇ ਉਸ ਦੀਆਂ ਅੱਖਾਂ ਨੂਟੀਆਂ ਗਈਆਂ, ਜਿਵੇਂ ਉਸ ਨੂੰ ਅੱਗੋਂ ਸੁਰਤ ਹੀ ਨਾ ਰਹੀ। ਉਹਦੀ ਰੀੜ੍ਹ ਦੀ ਹੱਡੀ ਵਿੱਚ ਇੱਕ ਕਾਂਬਾ ਫਿਰ ਗਿਆ ਤੇ ਉਹ ਪਿਛਲੇ ਪੈਰੀਂ ਨੱਸ ਕੇ ਰਸ਼ੀਦੇ ਨੂੰ ਬੁਲਾ ਲਿਆਈ। ਇੱਕ ਫਟੀ ਚਾਦਰ ਦਾ ਪੱਲਾ ਭੂਰੋ ਨੇ ਝੱਲੀ ਦੇ ਪਿੰਡੇ ਉੱਤੇ ਪਾ ਦਿੱਤਾ। ਫਿਰ ਰਸ਼ੀਦੇ ਨੇ ਝੱਲੀ ਦੀ ਨਾੜ ਟੋਹੀ। ਨਾੜ ਵੀ ਟੋਹਣ ਦੀ ਲੋੜ ਨਹੀਂ ਸੀ। ਮੌਤ ਦੀ ਮੋਹਰ ਝੱਲੀ ਦੇ ਮੂੰਹ ਉੱਤੇ ਲੱਗੀ ਹੋਈ ਸੀ। ਵਾਲਾਂ ਦੀ ਇੱਕ ਜਲੂਟੀ ਉਹਦੇ ਮੱਥੇ ਉੱਤੇ ਜੰਮ ਗਈ ਸੀ। ਕੁਦਰਤ ਆਪਣੀ ਪੂਰੀ ਧੜਕਣ ਨਾਲ ਝੱਲੀ ਦੇ ਥਾਲ ਵਿੱਚ ਧੜਕਦੀ ਪਈ ਸੀ। ਬਾਲ ਦੇ ਮੂੰਹ ਵਿੱਚ ਉਹਦਾ ਸੱਜਾ ਅੰਗੂਠਾ ਪਿਆ ਹੋਇਆ ਸੀ। "ਯਾ ਅੱਲਾ!" ਰਸ਼ੀਦੇ ਦੇ ਮੂੰਹੋਂ ਨਿਕਲਿਆ ਤੇ ਚਾਕੂ ਨਾਲ ਉਹਨੇ ਬਾਲ ਦਾ ਨਾੜੂ ਕੱਪਿਆ। ਭੂਰੋ ਨੇ ਸਿਰ ਦੇ ਪੱਲੇ ਵਿੱਚ ਬਾਲ ਨੂੰ ਲਪੇਟ ਲਿਆ ਤੇ ਦੋਵੇਂ ਜੀਅ ਘਰ ਨੂੰ ਪਰਤ ਪਏ। ਸਵੇਰ ਦੀ ਧੁੰਦ ਵਾਂਗ ਸਾਰੇ ਪਿੰਡ ਵਿੱਚ ਇਹ ਖ਼ਬਰ ਫੈਲ ਗਈ। ਆਟਾ ਗੁੰਨ੍ਹਦੀਆਂ ਤੀਵੀਆਂ ਦੇ ਹੱਥੋਂ ਪਰਾਤਾਂ ਛੁੱਟ ਗਈਆਂ। ਬਲਦੇ ਤੰਦੂਰਾਂ ਨੂੰ ਛੱਡ-ਛੱਡ ਕੇ ਤੀਵੀਆਂ ਭੂਰੋ ਦੇ ਘਰ ਆ ਕੇ ਬਾਲ ਨੂੰ ਵੇਖ ਜਾਂਦੀਆਂ। ਰੂੰ ਦੇ ਗੋਹੜੇ ਵਰਗਾ ਚਿੱਟਾ ਤੇ ਮਲੂਕ ਬਾਲ ਭੂਰੋ ਨੇ ਨਹਾ-ਧੁਆ ਕੇ ਇੱਕ ਪੀੜ੍ਹੀ ਉੱਤੇ ਪਾਇਆ ਹੋਇਆ ਸੀ। ਕੋਸੇ ਦੁੱਧ ਵਿੱਚ ਨਿੱਕੀ ਜਿਹੀ ਟਾਕੀ ਭਿਉਂ-ਭਿਉਂ ਕੇ ਉਹਨੇ ਉਹਦੇ ਹੋਠਾਂ ਉੱਤੇ ਲਾਈ। ਬਾਲ ਪੂਰੀ ਚੇਤੰਨਤਾ ਨਾਲ ਦੁੱਧ ਦੀਆਂ ਬੂੰਦਾਂ ਚੂਸੀ ਜਾਂਦਾ ਸੀ। ਜਾਵੇਦ ਆਪਣੇ ਨਿੱਕੇ ਪ੍ਰਾਹੁਣੇ ਨੂੰ ਓੜ-ਓੜ ਕੇ ਤੱਕਦਾ ਸੀ। "ਰੱਬ ਤੇਰਾ ਭਲਾ ਕਰੇ, ਰੱਬ ਤੈਨੂੰ ਬਹੁਤਾ ਦਏ, ਤੇਰੇ ਬੱਚੇ ਜਿਊਣ, ਡਾਢਾ ਕਰਮ ਕੀਤਾ ਈ।" ਜ਼ਨਾਨੀਆਂ ਆ-ਆ ਕੇ ਕਹਿੰਦੀਆਂ, ਤਰਸ ਕਰਨ ਲਈ ਹੱਲਾਸ਼ੇਰੀ ਦਿੰਦੀਆਂ ਤੇ ਪਰਤ ਜਾਂਦੀਆਂ। ਦੋ-ਚਹੁੰ ਬੰਦਿਆਂ ਨੇ ਰਲ ਕੇ ਝੱਲੀ ਦੀ ਲਾਸ਼ ਨੂੰ ਟਿਕਾਣੇ ਲਾ ਛੱਡਿਆ। ਤਰਕਾਲਾਂ ਪੈ ਚੱਲੀਆਂ ਸਨ। ਭੂਰੋ ਬਾਲ ਦੇ ਆਰੇ-ਪਾਰੇ ਲੱਗੀ ਹੋਈ ਸੀ। ਰਸ਼ੀਦੇ ਨੇ ਲਾਲਟੈਣ ਦੀ ਬੱਤੀ ਸਾਫ਼ ਕਰਕੇ ਜਦੋਂ ਜਗਾਈ, ਬਾਲ ਨੇ ਦੋਹਾਂ ਮੋਟੀਆਂ-ਮੋਟੀਆਂ ਚੇਤੰਨ ਅੱਖਾਂ ਨਾਲ ਲਾਲਟੈਨ ਵੱਲ ਤੱਕਿਆ। ਅਜੇ ਉਹਦੀ ਕੱਚੀ ਨਜ਼ਰ ਟਿਕਦੀ ਨਹੀਂ ਸੀ। ਫਿਰ ਉਹ ਆਪਣੇ ਧਿਆਨ ਹੋ ਗਿਆ। ਭੂਰੋ ਨੂੰ ਦਲੀਲਾਂ ਆਉਣ ਲੱਗ ਪਈਆਂ, ਝੱਲੀ ਦੇ ਕਲੂਟੇ ਪਿੰਜਰ ਨੂੰ ਕਿਹੜੇ ਮਰਦ ਨੇ ਹੱਥ ਲਾਇਆ ਹੋਵੇਗਾ? ਖ਼ੌਰੇ ਝੱਲੀ ਦੀ ਮਰਜ਼ੀ ਨਾਲ, ਖ਼ੌਰੇ ਜ਼ੋਰੀਂ, ਤੇ ਉਸ ਮਰਦ ਨੂੰ ਕਦੇ ਭੁੱਲ ਕੇ ਵੀ ਚੇਤਾ ਨਾ ਆਇਆ ਕਿ ਉਹਨੇ ਝੱਲੀ ਨਾਲ ਕਿਹੜੀ ਹੋਣੀ ਵਰਤਾ ਦਿੱਤੀ। ਕਦੇ ਉਸ ਭੁੱਖੇ ਮਰਦ ਨੂੰ ਆਪਣੇ ਬਾਲ ਦੀ ਵੀ ਯਾਦ ਨਾ ਆਈ, ਜਿਸਦੀ ਅਮਾਨਤ ਉਹਨੇ ਝੱਲੀ ਕੋਲ ਰੱਖੀ ਸੀ।
ਝੱਲੀ ਨੂੰ ਖ਼ੌਰੇ ਪਤਾ ਵੀ ਨਹੀਂ ਹੋਣਾ ਕਿ ਉਹਦੇ ਘਰ ਇੱਕ ਪੁੱਤਰ ਜੰਮੇਗਾ। ਜਣੇਪੇ ਦੀਆਂ ਪੀੜਾਂ ਉਹਨੇ ਕੀਕਣ ਲਈਆਂ ਹੋਣਗੀਆਂ। ਉਹਦੇ ਵਾਸਤੇ ਕਿਸੇ ਦਾਈ ਦਾ ਰਹਿਮ ਨਾ ਉੱਠਿਆ। ਰਾਤ ਦੇ ਹਨੇਰੇ ਵਿੱਚ ਉਹ ਚੀਕਦੀ ਰਹੀ ਹੋਵੇਗੀ। ਖੁੱਲ੍ਹੇ ਹਵਾ ਦੇ ਫਰਾਟਿਆਂ ਨਾਲ ਉਹ ਘੁਲਦੀ ਰਹੀ ਹੋਵੇਗੀ। ਠੰਢੀ ਜ਼ਮੀਨ ਦੀ ਮਿੱਟੀ ਉੱਤੇ ਉਹ ਵਿਲਕਦੀ ਰਹੀ ਹੋਵੇਗੀ। ਪਰ ਕੁਦਰਤ ਦੇ ਕਰੜੇ ਕਾਨੂੰਨ ਦਾ ਬੱਧਾ ਸਾਰੀਆਂ ਪੀੜਾਂ ਲੈ-ਲੈ ਕੇ ਉਹਦਾ ਬੱਚਾ ਆਪਣੇ ਆਪ ਬਾਹਰਲੀ ਦੁਨੀਆਂ ਵਿੱਚ ਆਇਆ ਹੋਵੇਗਾ। ਮਿੱਟੀ ਉੱਤੇ ਢਹਿ ਪਿਆ ਹੋਵੇਗਾ ਤੇ ਪੀੜਾਂ ਨਾਲ ਨੁੱਚੜੀ ਹੋਈ ਝੱਲੀ ਦੀ ਜਾਨ ਟੁੱਟ ਗਈ ਹੋਵੇਗੀ। ਫਿਰ ਭੂਰੋ ਨੂੰ ਦਲੀਲਾਂ ਆਉਂਦੀਆਂ, ਝੱਲੀ ਨੇ ਜਿਉਂ ਕੇ ਵੀ ਕੀ ਲੈਣਾ ਸੀ? ਉਹਨੇ ਆਪਣੇ ਬਾਲ ਦੀ ਕਿਹੜੀ ਰੱਖ ਕਰਨੀ ਸੀ? ਚੰਗਾ ਹੋਇਆ ਉਹਦੀ ਜਿੰਦ ਛੁੱਟ ਗਈ। ਉਹਦਾ ਬਾਲ ਕੇਡਾ ਸੋਹਣਾ ਸੀ। ਵਿੰਗੀਆਂ ਟੇਢੀਆਂ ਹੱਡੀਆਂ ਦੇ ਝੁਲਸੇ ਹੋਏ ਪਿੰਜਰ ਵਿੱਚ ਕਿੰਜ ਏਡਾ ਸੋਹਣਾ ਬਾਲ ਪਲ ਪਿਆ। ਕੇਡੀ ਮੋਟੀ-ਮੋਟੀ ਇਹਦੀ ਅੱਖ ਸੀ, ਸਾਰੇ ਨਕਸ਼ ਸੁਨੱਖੇ ਸਨ। ਪੂਰੇ ਮਰਦ ਦਾ ਇੱਕ ਨਿੱਕਾ ਜਿਹਾ ਢਾਂਚਾ ਸੀ। ਖ਼ੌਰੇ ਇਹਦਾ ਪਿਓ-ਤੱਤਾ ਕਿਹੜਾ ਸੀ? ਦਲੀਲੇ ਪਈ-ਪਈ ਭੂਰੋ ਉਂਗਲਾ ਗਈ। ਉਸ ਨੇ ਤੱਕਿਆ, ਇੱਕ ਤਿੱਖੀ ਘੜੀ ਉੱਤੇ ਉਸ ਨੂੰ ਸੱਟ ਕੇ ਰਸ਼ੀਦਾ ਨੱਸਿਆ ਜਾਂਦਾ ਸੀ। ਕਿਸੇ ਬਾਗ਼ ਦੀ ਇੱਕ ਨਿੱਕੀ ਕੋਠੜੀ ਵਿੱਚ ਉਸ ਨੂੰ ਪੂਰੇ ਤ੍ਰੈ ਦਿਹਾੜੇ ਰੱਖ ਕੇ ਰਸ਼ੀਦੇ ਨੇ ਉਸ ਨੂੰ ਘਰੋਂ ਕੱਢ ਛੱਡਿਆ। ਭੂਰੋ ਝੱਲੀ ਹੋ ਗਈ, ਗਲੀਆਂ ਵਿੱਚ ਭੌਣ ਲੱਗ ਪਈ। ਉਸ ਦੇ ਢਿੱਡ ਵਿੱਚ ਇੱਕ ਬਾਲ ਸੁਰਕਣ ਲੱਗ ਪਿਆ ਤੇ ਫੇਰ? ਫੇਰ ਇੱਕ ਦਿਹਾੜੇ ਇੱਕ ਦਰਖ਼ਤ ਦੇ ਸਾਏ ਹੇਠ ਭੂਰੋ ਨੂੰ ਇੱਕ ਬਾਲ ਜੰਮਿਆ, ਜਿਹਦੀ ਸ਼ਕਲ ਨਿਰੀ-ਪੁਰੀ ਜਾਵੇਦ ਉੱਤੇ ਸੀ। ਉਹਦਾ ਬਾਲ ਉਹਦੀ ਛਾਤੀ ਨਾਲ ਲੱਗ ਕੇ ਦੁੱਧ ਲਈ ਰੋਂਦਾ ਪਿਆ ਸੀ ਤੇ ਭੂਰੋ ਨੂੰ ਦੁੱਧ ਨਹੀਂ ਸੀ ਆਉਂਦਾ। ਭੂਰੋ ਦੀ ਤ੍ਰਹਿ ਕੇ ਜਾਗ ਖੁੱਲ੍ਹੀ। ਸਾਹਮਣੇ ਪੀੜ੍ਹੀ ਉੱਤੇ ਉਹਦਾ ਨਵਾਂ ਬਾਲ ਡਡਿਆ ਕੇ ਰੋਂਦਾ ਪਿਆ ਸੀ। ਭੂਰੋ ਨੇ ਚੁੱਕ ਕੇ ਛਾਤੀ ਨਾਲ ਲਪੇਟ ਲਿਆ। ਫਿਰ ਡਰ ਕੇ ਆਪਣੇ ਜਾਵੇਦ ਦਾ ਮੂੰਹ ਤੱਕਿਆ, ਜਿਹੜਾ ਨਾਲ ਦੀ ਮੰਜੀ ਉੱਤੇ ਝੱਟ ਕੁ ਹੋਇਆ ਸੌਂ ਗਿਆ ਸੀ। ਫਿਰ ਭੂਰੋ ਨੇ ਡਰਦਿਆਂ-ਡਰਦਿਆਂ ਬਾਹਰ ਚੁੱਲ੍ਹੇ ਕੋਲ ਬੈਠੇ ਹੋਏ ਰਸ਼ੀਦੇ ਵੱਲ ਵੇਖਿਆ। ਰਸ਼ੀਦਾ ਅਜੇ ਤੱਕ ਉਸ ਨੂੰ ਛੱਡ ਕੇ ਨਹੀਂ ਸੀ ਗਿਆ ਤੇ ਨਾ ਉਹਨੇ ਉਸ ਨੂੰ ਘਰੋਂ ਕੱਢਿਆ ਸੀ। ਉਹ ਆਪਣੇ ਘਰ ਵਿੱਚ ਸਹੀ ਸਲਾਮਤ ਸੀ। ਰਸ਼ੀਦਾ ਉਹਦਾ ਬੜਾ ਮਿਹਰਬਾਨ ਖ਼ਾਵੰਦ ਸੀ ਤੇ ਜਾਵੇਦ ਉਹਦਾ ਘੁੰਗਰਿਆਲੇ ਵਾਲਾਂ ਵਾਲਾ ਬੜਾ ਸੋਹਣਾ ਪੁੱਤਰ ਸੀ। ਉਹਦੀ ਗਲੀ ਵਾਲੀ ਕੰਮੋ ਵੀ ਉਹਨੂੰ ਚੋਰੀ-ਚੱਪੀ ਘੁੱਟ-ਘੁੱਟ ਮਿਲਦੀ ਸੀ, ਭੂਰੋ ਦੀਆਂ ਆਂਦਰਾਂ ਨੂੰ ਵੰਡਾਂਦੀ ਸੀ ਤੇ ਹੁਣ ਉਹਦਾ ਟੱਬਰ ਹੋਰ ਵਧ ਗਿਆ ਸੀ। ਉਹਦੇ ਘਰ ਰੱਬ ਨੇ ਆਪੇ ਹੀ ਇੱਕ ਹੋਰ ਪੁੱਤਰ ਘੱਲ ਦਿੱਤਾ ਸੀ। ਭੂਰੋ ਨੇ ਉੱਠ ਕੇ ਨਵੇਂ ਬਾਲ ਦਾ ਮੱਥਾ ਚੁੰਮ ਲਿਆ। ਭੂਰੋ ਨੇ ਉੱਠ ਕੇ ਚਿੱਟੇ ਜੀਰੇ ਦੀ ਤਲੀ ਭਰ ਕੇ ਖਾਧੀ। ਜਾਵੇਦ ਭੂਰੋ ਦਾ ਪੂਰੇ ਦੋ ਵਰ੍ਹੇ ਦੁੱਧ ਪੀਂਦਾ ਰਿਹਾ ਸੀ ਤੇ ਅਜੇ ਦੁੱਧ ਛੁਡਾਇਆਂ ਭੂਰੋ ਨੂੰ ਬਹੁਤਾ ਚਿਰ ਨਹੀਂ ਸੀ ਹੋਇਆ। ਉਸ ਨੇ ਸੁਣਿਆ ਹੋਇਆ ਸੀ ਕਿ ਚਿੱਟਾ ਜੀਰਾ ਫੱਕਣ ਨਾਲ ਤ੍ਰੀਮਤ ਨੂੰ ਦੁੱਧ ਉੱਤਰ ਆਉਂਦਾ ਹੈ। ਉਸ ਨੇ ਨਿੱਕੇ ਬਾਲ ਨੂੰ ਆਪਣੇ ਦੁੱਧ ਅੱਗੇ ਪਾ ਲਿਆ। ਤ੍ਰੈ ਦਿਹਾੜੇ ਲੰਘੇ, ਭੂਰੋ ਨੂੰ ਸੱਚੀਂ-ਮੁੱਚੀਂ ਦੁੱਧ ਉੱਤਰ ਆਇਆ। ਪਿੰਡ ਦੀਆਂ ਤ੍ਰੀਮਤਾਂ ਤੱਕ-ਤੱਕ ਹੈਰਾਨ ਹੁੰਦੀਆਂ। ਮੁੰਡਾ ਭੂਰੋ ਦਾ ਨਿੱਕਾ ਪੁੱਤਰ ਬਣ ਕੇ ਪਲਣ ਲੱਗ ਪਿਆ। ਦਾਅਵੇਦਾਰ।
ਜੁੜੀਆਂ ਹੋਈਆਂ ਪਾਥੀਆਂ ਵਿੱਚ ਜਿਵੇਂ ਨਿੱਕੀ-ਨਿੱਕੀ ਅੱਗ ਧੁਖਦੀ ਹੈ, ਪਿੰਡ ਵਿੱਚ ਘੁਸਰ-ਮੁਸਰ ਚੱਲ ਪਈ ਸੀ। ਝੱਲੀ ਹਿੰਦੂ ਔਰਤ ਸੀ, ਉਹਦੇ ਬੱਚੇ ਨੂੰ ਮੁਸਲਮਾਨਾਂ ਲੈ ਲਿਆ। ਸਾਰੇ ਪਿੰਡ ਦੇ ਵੇਂਹਦਿਆਂ-ਵੇਂਹਦਿਆਂ ਉਹਨਾਂ ਨੇ ਹਿੰਦੂ ਬੱਚੇ ਨੂੰ ਮੁਸਲਮਾਨ ਬਣਾ ਲਿਆ ਏ। ਬਿੱਲੀ ਜਿਵੇਂ ਆਪਣੇ ਬਲੂੰਗੜੇ ਨੂੰ ਥਾਂ-ਥਾਂ ਚੁੱਕੀ ਫਿਰਦੀ ਹੈ, ਭੂਰੋ ਨਿੱਕੇ ਮੁੰਡੇ ਨੂੰ ਗਲ ਨਾਲ ਲਾ ਕੇ ਪਿਛਲੇ ਅੰਦਰ ਵੜ-ਵੜ ਬਹੇ। ਕੰਧਾਂ ਨੂੰ ਚੀਰ-ਚੀਰ ਕੇ ਵੀ ਗੱਲਾਂ ਉਹਦੇ ਕੰਨਾਂ ਵਿੱਚ ਪੈ ਜਾਂਦੀਆਂ। ਪਹਿਲਾਂ ਤਾਂ ਇੱਕ ਦੋ ਹਿੰਦੂ ਘਰਾਂ ਵਿੱਚ ਬੈਠਕਾਂ ਹੁੰਦੀਆਂ ਰਹੀਆਂ। ਪੱਕੀ ਗੱਲ ਐ, ਝੱਲੀ ਹਿੰਦੂ ਸੀ। ਕੋਈ ਕਹਿੰਦਾ, ਅਸਾਂ ਆਪਣਿਆਂ ਸੁਣਿਆ ਹੋਇਆ ਹੈ, ਉਹ ਲਾਲ ਮੂਸੇ ਦੇ ਇੱਕ ਤਕੜੇ ਘਰ ਦੀ ਧੀ ਸੀ। ਚੰਗੀ ਭਲੀ ਨੂੰ ਉਹਦੀ ਸੌਂਕਣ ਨੇ ਮਸਾਣ ਖੁਆ ਦਿੱਤੇ ਸਨ, ਉਦੋਂ ਦੀ ਉਹ ਝੱਲੀ ਹੋ ਗਈ ਸੀ। ਕੋਈ ਕਹਿੰਦਾ। ਸੁਣਿਆ ਏ ਘਰਦਿਆਂ ਨੇ ਬੜੇ ਸੰਗਲ ਮਾਰ-ਮਾਰ ਰੱਖੇ, ਪਰ ਉਹਦੀ ਕਿਸਮਤ ਵਿੱਚ ਖੁਆਰੀ ਲਿਖੀ ਸੀ। ਕੋਈ ਹੋਰ ਕਹਿੰਦਾ। ਇਹ ਤੇ ਹੋਈਆਂ ਗੱਲਾਂ, ਮੈਂ ਆਪ ਉਹਦੀ ਖੱਬੀ ਬਾਂਹ ਉੱਤੇ ਓਮ ਖੁਦਿਆ ਹੋਇਆ ਵੇਖਿਆ ਏ। ਕੋਈ ਜਣਾ ਜ਼ਮੀਂ ਉੱਤੇ ਹੱਥ ਮਾਰ ਕੇ ਕਹਿੰਦਾ। ਹਨੇਰ ਐ ਯਾਰੋ, ਸਾਡੇ ਵੇਂਹਦਿਆਂ-ਵੇਂਹਦਿਆਂ ਮੁਸਲਮਾਨ ਸਾਡੀਆਂ ਅੱਖਾਂ ਵਿੱਚ ਘੱਟਾ ਪਾ ਗਏ। ਲਾਹਨਤ ਐ ਸਾਡੇ 'ਤੇ, ਹਿੰਦੂ ਬਾਲ ਉਹਨਾਂ ਨੇ ਮਿੰਟਾਂ ਵਿੱਚ ਮੁਸਲਮਾਨ ਬਣਾ ਲਿਆ। ਛੋੜੋ ਏ ਯਾਰੋ, ਖ਼ੌਰੇ ਕੀਹਦੀ ਬਲਾ ਉਹ ਹੈ ਤੇ ਖ਼ੌਰੇ ਕੀਹਦੀ ਨਹੀਂ। ਅਸਾਂ ਉਸ ਕਤੂਰੇ ਨੂੰ ਕਿੱਥੇ ਬੰਨ੍ਹਣਾ ਏ? ਕੋਈ ਜਣਾ ਵਿੱਚੋਂ ਇਹ ਵੀ ਕਹਿ ਦਿੰਦਾ। ਨਲਾਇਕਾ, ਸਵਾਲ ਐਸ ਵੇਲੇ ਧਰਮ ਦਾ ਏ। ਐਸ ਤਰ੍ਹਾਂ ਕੱਲ੍ਹ ਨੂੰ ਉਹ ਸਾਰਾ ਪਿੰਡ ਮੁਸਲਮਾਨ ਬਣਾ ਲੈਣਗੇ ਤੇ ਤੂੰ ਉਹਨਾਂ ਦਾ ਮੂੰਹ ਵੇਖਦਾ ਰਹੀਂ। ਇੱਕ ਦੋ ਜਣੇ ਇਕੱਠੇ ਹੀ ਉੱਚੀ-ਉੱਚੀ ਬੋਲ ਪੈਂਦੇ। ਕਮਰੇ ਦੀ ਹਵਾ ਇਸ ਤਰ੍ਹਾਂ ਹੋ ਜਾਂਦੀ, ਜਿਵੇਂ ਵੱਜੇ ਹੋਏ ਬੂਹਿਆਂ ਵਿੱਚੋਂ ਉਹ ਘੁੱਟੀ ਗਈ ਹੋਵੇ। ਅਸੀਂ ਮੁੰਡੇ ਨੂੰ ਵਾਪਸ ਲਵਾਂਗੇ, ਵੇਖਾਂਗੇ ਕਿਹੜਾ ਸਾਡਾ ਹੱਥ ਫੜ ਲੈਂਦਾ ਏ। ਵਿੱਚੋਂ ਤਾਂ ਚਾਰ ਛਿੱਲੜਾਂ ਦੀ ਗੱਲ ਐ, ਮਹਿਰੀ ਨੂੰ ਚੰਦਾ ਇਕੱਠਾ ਕਰ ਦਿਆਂਗੇ, ਆਪੇ ਉਹ ਮੁੰਡੇ ਨੂੰ ਪਾਲ ਛੱਡੇਗੀ। ਕੋਈ ਜਣਾ ਜੋਸ਼ ਨਾਲ ਭੋਏਂ ਤੋਂ ਅਗਾਂਹ ਸਰਕ ਕੇ ਆਖਦਾ। ਐਡੇ ਗਏ-ਗੁਜ਼ਰੇ ਹੋਏ ਤੇ ਨਹੀਂ, ਸਾਰੇ ਪਿੰਡ ਕੋਲੋਂ ਰਲ ਕੇ ਇੱਕ ਮੁੰਡਾ ਨਾ ਪਲੇਗਾ? ਖ਼ੌਰੇ ਮੁੰਡਾ ਵੀ ਝੱਲੀ ਵਾਂਗਣ ਗੂੰਗਾ-ਬੋਲਾ ਹੀ ਨਿਕਲੇ। ਵਿੱਚੋਂ ਫਿਰ ਕੋਈ ਜਣਾ ਕਹਿ ਦਿੰਦਾ। ਤਾਂ ਕੀ ਐ, ਧਰਮਸ਼ਾਲਾ ਵਿੱਚ ਵੱਡਾ ਹੋ ਕੇ ਝਾੜੂ ਲਾ ਛੱਡਿਆ ਕਰੇਗਾ, ਦੋ ਟੁੱਕਰ ਹੀ ਖਾਣੇ ਸੂ। ਫੇਰ ਉਹ ਇੱਕ ਦੂਜੇ ਦੀ ਦਲੇਰੀ ਉੱਤੇ ਥਾਪੀਆਂ ਦੇਂਦੇ ਖੁਸ਼ ਹੁੰਦੇ। ਪਹਿਲਾਂ ਮਹਿਰੀ ਨੂੰ ਤਾਂ ਪੁੱਛ ਲਵੋ, ਕੋਈ ਜਣਾ ਗੱਲ ਕਰ ਦਿੰਦਾ। ਹੈਂ ਖਾਂ, ਰੱਖੇਗੀ ਨਾ, ਚਾਂਦੀ ਦੀ ਜੁੱਤੀ ਉਹਦੇ ਸਿਰ 'ਤੇ ਮਾਰਾਂਗੇ ਤੇ ਤਾਂ ਮੁੰਡੇ ਦੀ ਗੱਲ ਕਰਾਂਗੇ। ਓਏ ਮੁੰਡੇ ਦਾ ਕੀ ਐ, ਧਰਮਸ਼ਾਲਾ ਵੱਲ ਤਾਂ ਮਾਲ-ਡੰਗਰ ਦਾ ਹੀ ਇੰਨਾ ਕੰਮ ਐ, ਮੁਫ਼ਤ ਦਾ ਕੰਮੀ ਮਿਲ ਜਾਏਗਾ। ਕੋਹ ਅਜੇ ਲੱਥੀ ਨਹੀਂ ਤੇ ਓਏ ਮੁੰਡਾ ਪਲ ਤੇ ਲਵੇ ਪਹਿਲੋਂ। ਓਏ ਮਰਦੇ ਕਿਉਂ ਜਾਂਦੇ ਓ? ਜੇ ਧਰਮ ਦੇ ਨਾਂ ਉੱਤੇ ਤੁਸੀਂ ਇੰਨਾ ਵੀ ਨਹੀਂ ਕਰ ਸਕਦੇ ਤਾਂ ਪਵੋ ਢੱਠੇ ਖੂਹ ਵਿੱਚ। ਤੁਹਾਡੀ ਪੈਲੀ ਦਾ ਪਾਣੀ ਕੋਈ ਆਪਣੀ ਪੈਲੀ ਨੂੰ ਲਾ ਲਵੇ ਤੇ ਤੁਸੀਂ ਲੋਕ ਉਹਦਾ ਸਿਰ ਪਾੜ ਛੱਡਦੇ ਓ। ਅੱਜ ਤੁਹਾਡੇ ਹਿੰਦੂਆਂ ਦਾ ਉਹ ਮੁੰਡਾ ਚੁੱਕ ਕੇ ਲੈ ਗਏ ਤੇ ਤੁਹਾਡੇ ਮੂੰਹ ਨੂੰ ਉੱਲੀ ਲੱਗ ਗਈ ਏ। ਕਮਰੇ ਦੀ ਹਵਾ ਇਸ ਤਰ੍ਹਾਂ ਹੋ ਜਾਂਦੀ ਜਿਵੇਂ ਉਹਦੇ ਵਿੱਚ ਪੱਥਰ ਦੇ ਕੋਲਿਆਂ ਦਾ ਧੂੰਆਂ ਰਲ ਗਿਆ ਹੋਵੇ। ਹੁਣ ਰਸ਼ੀਦਾ ਜਦੋਂ ਬਾਹਰ ਆਪਣੇ ਖੇਤਾਂ ਨੂੰ ਜਾਂਦਾ, ਕੋਲੋਂ ਲੰਘਦੇ ਜਾਂਦੇ ਹਿੰਦੂ ਉਹਦੇ ਵੱਲ ਕੈਰੀਆਂ ਅੱਖਾਂ ਨਾਲ ਤੱਕਦੇ। ਰਸ਼ੀਦਾ ਮੂੰਹ ਧਿਆਨ ਤੁਰੀ ਜਾਂਦਾ।
ਇੱਕ ਦੋ ਵਾਰ ਰਸ਼ੀਦੇ ਨੇ ਪੋਲੇ-ਪੋਲੇ ਭੂਰੋ ਨੂੰ ਆਖਿਆ ਪਈ ਪਿੰਡ ਦੀ ਹਵਾ ਚੰਗੀ ਨਹੀਂ, ਉਹਨਾਂ ਨੇ ਇਸ ਝਗੜੇ ਵਿੱਚੋਂ ਕੀ ਲੈਣਾ ਸੀ, ਗੱਲ ਵਾਧੀ-ਘਾਟੀ ਹੋ ਜਾਵੇਗੀ। ਉਹ ਜਾਣੇ ਉਹ ਮੁੰਡਾ ਲੈ ਜਾਣ, ਜੇ ਉਹਨਾਂ ਦੀ ਇਹੋ ਹੀ ਮਰਜ਼ੀ ਐ, ਜੋ ਮੁੰਡੇ ਦੀ ਕਿਸਮਤ ਐ, ਹੋ ਜਾਵੇਗਾ। ਭੂਰੋ ਕਹਿੰਦੀ ਤੇ ਕੁਝ ਨਾ, ਉਂਜ ਉਹਨੂੰ ਹੌਲ ਪੈਂਦਾ। ਉਹਨੇ ਹੱਡੀਆਂ ਦੇ ਨਿੱਕੇ ਜਿਹੇ ਪਿੰਜਰ ਨੂੰ ਦਿਨ-ਰਾਤੀਂ ਗਲ ਨਾਲ ਲਾ-ਲਾ ਕੇ ਛੇਆਂ ਮਹੀਨਿਆਂ ਦਾ ਕੀਤਾ ਸੀ। ਹੁਣ ਉਹ ਵੀ ਜਾਵੇਦ ਵਰਗਾ ਗੋਬਲਾ-ਗੋਬਲਾ ਨਿਕਲਦਾ ਆਉਂਦਾ ਸੀ। ਉਹਦੀਆਂ ਅੱਖਾਂ ਵਿੱਚ ਭੂਰੋ ਦੀ ਪਛਾਣ ਪੈਂਦੀ ਜਾਂਦੀ ਸੀ। ਜਿੱਧਰ-ਜਿੱਧਰ ਭੂਰੋ ਹੁੰਦੀ, ਉੱਧਰ-ਉੱਧਰ ਉਹਦੀਆਂ ਅੱਖਾਂ ਮੁੜਦੀਆਂ। ਉਹ ਰਸ਼ੀਦੇ ਨੂੰ ਤੱਕ-ਤੱਕ ਕੇ ਉੱਲਰਦਾ ਸੀ। ਫਿਰ ਭੂਰੋ ਸੋਚਦੀ, ਪਹਿਲੇ ਹੀ ਦਿਨ ਹਿੰਦੂਆਂ ਨੂੰ ਕਿਉਂ ਨਾ ਚੇਤਾ ਆਇਆ? ਉਸ ਨੂੰ ਲੈ ਜਾਂਦੇ, ਪਾਲ ਲੈਂਦੇ, ਉਹਨੂੰ ਮਾਂ ਦੀ ਗੋਦ ਦੇਂਦੇ, ਉਹਨੂੰ ਪਿਓ ਦਾ ਨਿੱਘ ਦੇਂਦੇ। ਭੂਰੋ ਨੇ ਛੇ ਮਹੀਨੇ ਰਾਤਾਂ ਜਾਗ-ਜਾਗ ਕੇ ਕੱਟੀਆਂ ਸਨ। ਉਸ ਨੇ ਜੀਰਾ ਫੱਕ-ਫੱਕ ਕੇ ਆਪਣੀਆਂ ਨਾੜਾਂ ਵਿੱਚੋਂ ਦੁੱਧ ਵਗਾਇਆ ਸੀ। ਉਸ ਨੇ ਉਹਦਾ ਮੈਲਾ ਧੋ-ਧੋ ਕੇ ਆਪਣੇ ਨਹੁੰ ਘਸਾ ਲਏ ਸਨ। ਫਿਰ ਭੂਰੋ ਨੂੰ ਚੇਤੇ ਆਉਂਦਾ, ਉਹਨੇ ਆਪ ਮੁੰਡੇ ਨੂੰ ਸ਼ਹਿਦ ਦੀ ਗੁੜ੍ਹਤੀ ਦਿੱਤੀ ਤੇ ਆਪਣੇ ਲਾਗੇ ਦੇ ਮੁਸੱਲਕੇ ਘਰਾਂ ਵਿੱਚ ਪੰਜੀਰੀ ਵੰਡੀ ਸੀ ਕਿ ਮੁੰਡੇ ਨੂੰ ਵੱਡੇ ਹੋ ਕੇ ਕਦੇ ਇਹ ਖ਼ਿਆਲ ਨਾ ਆਵੇ ਪਈ ਉਸ ਦਾ ਕਿਸੇ ਨੇ ਕੀਤਾ ਕੁਝ ਨਾ। ਇੱਕ ਦਿਨ ਪਿੰਡ ਦੇ ਮੋਹਰੀ ਹਿੰਦੂਆਂ ਨੇ ਰਸ਼ੀਦੇ ਨੂੰ ਬੁਲਾ ਭੇਜਿਆ। ਭੂਰੋ ਦੇ ਹੋਠਾਂ ਉੱਤੇ ਸਿੱਕੜੀ ਜੰਮ ਗਈ। ਉਹ ਦਲੀਲੇ ਪੈ ਗਈ। ਸਾਰਾ ਚੌਣਾ ਉਸ ਨੇ ਚੁੱਕਿਆ ਸੀ। ਰਸ਼ੀਦੇ ਨੂੰ ਉਹ ਮਾੜਾ-ਚੰਗਾ ਆਖਣਗੇ, ਰਸ਼ੀਦੇ ਦੀ ਉਹ ਬੇਇੱਜ਼ਤੀ ਕਰਨਗੇ। ਭੂਰੋ ਕਹਿ ਰਹੀ ਸੀ ਕਿ ਉਹ ਰਸ਼ੀਦੇ ਦੇ ਨਾਲ ਜਾਏਗੀ। ਉਹ ਉਹਨਾਂ ਦੇ ਸਵਾਲਾਂ ਦੀ ਦੇਣਦਾਰ ਸੀ। ਉਹ ਆਪ ਜਾ ਕੇ ਉਹਨਾਂ ਕੋਲੋਂ ਮੁੰਡੇ ਦੀ ਖ਼ੈਰ ਮੰਗ ਲਵੇਗੀ। ਪਰ ਰਸ਼ੀਦਾ ਨਾ ਮੰਨਿਆ ਤੇ ਕੱਲਾ ਆਪ ਜਿੱਥੇ ਉਹਨਾਂ ਲੋਕਾਂ ਬੁਲਾਇਆ ਸੀ, ਚਲਾ ਗਿਆ। ਪਿੰਡ ਦੇ ਇੱਕ ਹਿੰਦੂ ਮੋਹਰੀ ਦੇ ਵਿਹੜੇ ਵਿੱਚ ਤਰੈ-ਚਾਰ ਮੰਜੀਆਂ ਡੱਠੀਆਂ ਹੋਈਆਂ ਸਨ, ਜਿਨ੍ਹਾਂ ਉੱਤੇ ਪਿੰਡ ਦੇ ਸਿਰ-ਕੱਢਵੇਂ ਹਿੰਦੂ ਜੱਟ ਬੈਠੇ ਹੋਏ ਸਨ। ਉਹਨਾਂ ਦਾ ਖ਼ਿਆਲ ਸੀ ਰਸ਼ੀਦਾ ਦੋ-ਚਹੁੰ ਸਾਥੀਆਂ ਨੂੰ ਲੈ ਕੇ ਆਵੇਗਾ ਜਾਂ ਸ਼ਾਇਦ ਨਾ ਹੀ ਆਵੇ, ਫਿਰ ਉਹ ਪੁੱਠੀ ਹੱਥੀਂ ਰਸ਼ੀਦੇ ਦੇ ਪੇਸ਼ ਆਉਣਗੇ। ਪਰ ਰਸ਼ੀਦਾ ਕੱਲਮ-ਕੱਲਾ ਉੱਥੇ ਆਇਆ। ਸਲਾਮ-ਦੁਆ ਕਰਦਾ ਉਹਨਾਂ ਦੇ ਸਾਹਮਣੇ ਬਹਿ ਗਿਆ। "ਕਿਉਂ ਬਈ, ਕੀ ਸਲਾਹ ਏ ਤੇਰੀ, ਮੁੰਡਾ ਵਾਪਸ ਦੇਣਾ ਏ ਕਿ ਨਹੀਂ?" ਹੁੱਕੇ ਦੀ ਨੜੀ ਮੂੰਹ ਨਾਲੋਂ ਲਾਹ ਕੇ ਇੱਕ ਨੇ ਆਪਣੀ ਭਾਰੀ ਗੌਰੀ ਆਵਾਜ਼ ਵਿੱਚ ਆਖਿਆ। "ਮੇਰੀ ਕੀ ਮਜਾਲ ਐ, ਅੱਲ੍ਹਾ ਦੀ ਦਾਤ ਐ, ਮੈਂ ਕੌਣ ਹਾਂ ਦੇਣ ਵਾਲਾ ਤੇ ਲੈਣ ਵਾਲਾ?" ਰਸ਼ੀਦੇ ਨੇ ਇੱਕ ਹੱਥ ਮੱਥੇ ਨਾਲ ਛੁਹਾ ਕੇ ਫੇਰ ਅਸਮਾਨ ਵੱਲ ਤੱਕਿਆ। "ਇਹ ਤਾਂ ਹੋਈਆਂ ਮੋਮੋਂ ਠੱਕਣੀਆਂ ਗੱਲਾਂ, ਸਿੱਧੀ ਤਰ੍ਹਾਂ ਗੱਲ ਕਰ।" ਇੱਕ ਨੇ ਤੈਸ਼ ਵਿੱਚ ਆਣ ਕੇ ਕਿਹਾ। "ਮੈਂ ਤੇ ਅੱਲ੍ਹਾ ਦੇ ਰਹਿਮ 'ਤੇ ਉਸ ਨੂੰ ਚੁੱਕ ਲਿਆਂਦਾ ਏ। ਜੇ ਉੱਥੇ ਦੋ ਘੜੀਆਂ ਦੇਰੀ ਨਾਲ ਜਾਂਦਾ ਤਾਂ ਖ਼ੌਰੇ ਕੋਈ ਕੁੱਤਾ-ਬਿੱਲਾ ਹੀ ਉਹਨੂੰ ਮੂੰਹ 'ਚ ਪਾ ਲੈਂਦਾ, ਪਰ ਉਹਦੀ ਅੱਲ੍ਹਾ ਵੱਲੋਂ ਵਧੀ ਹੋਈ ਸੀ।" "ਠੀਕ ਐ, ਜੇ ਰੱਬ ਵੱਲੋਂ ਧਾਗਾ ਲੰਬਾ ਏ ਤਾਂ ਕੋਈ ਤਰੋੜ ਨਹੀਂ ਸਕਦਾ, ਪਰ ਤੈਨੂੰ ਪਤਾ ਹੋਣਾ ਚਾਹੀਦਾ ਏ ਕਿ ਉਹਦੀ ਮਾਂ ਹਿੰਦੂ ਤ੍ਰੀਮਤ ਸੀ ਤੇ ਇੱਕ ਹਿੰਦੂ ਦੇ ਬੱਚੇ ਨੂੰ ਚੁੱਕ ਕੇ ਲੈ ਜਾਣਾ ਅਸੀਂ ਸਹਾਰ ਨਹੀਂ ਸਕਦੇ।" "ਭਲਿਓ ਲੋਕੋ, ਮੈਨੂੰ ਨਹੀਂ ਪਤਾ ਉਹ ਹਿੰਦੂ ਸੀ ਕਿ ਕੌਣ। ਉਹ ਹਿੰਦੂ ਘਰਾਂ ਤੋਂ ਵੀ ਖਾਂਦੀ ਸੀ, ਮੁਸਲਮਾਨ ਘਰਾਂ ਤੋਂ ਵੀ ਖਾਂਦੀ ਸੀ," ਰਸ਼ੀਦਾ ਕਹਿ ਰਿਹਾ ਸੀ। "ਪਰ ਉਹ ਤਾਂ ਸ਼ੁਦੈਣ ਸੀ, ਤੂੰ ਤਾਂ ਸ਼ੁਦਾਈ ਨਹੀਂ?" ਵਿੱਚੋਂ ਹੀ ਗੱਲ ਟੋਕ ਕੇ ਕੋਈ ਬੋਲ ਪਿਆ।
ਠੀਕ ਐ, ਪਰ ਤੁਸੀਂ ਪਹਿਲੇ ਹੀ ਦਿਨ ਉਸ ਮੁੰਡੇ ਨੂੰ ਲੈ ਲੈਂਦੇ, ਪਾਲ ਲੈਂਦੇ, ਮੈਂ ਕਦੋਂ ਨਾਂਹ ਕੀਤੀ ਸੀ? ਮੁੱਠੀ ਕੁ ਜਿੰਨਾ ਉਹ ਪਿੰਜਰ ਸੀ। ਮੇਰੀ ਘਰ ਵਾਲੀ ਨੇ ਪੌਹਰਿਆਂ-ਪੌਹਰਿਆਂ ਕਰਕੇ ਛੇ ਮਹੀਨੇ ਕੱਢੇ ਨੇ। ਹੁਣ ਮੁੰਡਾ ਬਚ ਪਿਆ ਏ ਤੇ ਤੁਹਾਨੂੰ ਵੀ ਯਾਦ ਆ ਗਈ ਐ। ਅੱਲਾ ਦਾ ਖ਼ੌਫ਼ ਖਾਓ, ਰੱਬ ਤਰਸੀਂ ਤੁਸਾਂ ਪਾਲਣਾ ਏ, ਰੱਬ ਤਰਸੀਂ ਮੈਂ ਪਿਆ ਪਾਲਣਾ ਵਾਂ। ਹੋਰ ਮੈਂ ਵਿੱਚੋਂ ਕੀ ਲੈਣ ਦੇਣਾ ਏ? ਰਸ਼ੀਦੇ ਨੇ ਕੁਝ ਇਸ ਤਰ੍ਹਾਂ ਕਿਹਾ ਕਿ ਦੋਹਾਂ-ਤ੍ਰਹੁਆਂ ਜਣਿਆਂ ਦੇ ਮੂੰਹ 'ਤੇ ਇਹੋ ਹੀ ਖ਼ਿਆਲ ਉੱਘੜਿਆ ਪਈ ਛੱਡੋ, ਜਾਣ ਦਿਓ ਵਿੱਚੋਂ, ਪਾਲਦਾ ਏ ਤਾਂ ਪਿਆ ਪਾਲੇ, ਮੁਫ਼ਤ ਦੀ ਬਲਾ ਗਲ ਪਾਈ ਰੱਖੇ। ਦੇਖ, ਅਸੀਂ ਗੱਲ ਨੂੰ ਵਧਾਉਣਾ ਨਹੀਂ ਚਾਹੁੰਦੇ। ਨਾ ਉਹ ਸਾਡਾ ਕੁਝ ਲੱਗਦਾ ਏ, ਨਾ ਉਹ ਤੇਰਾ ਕੁਝ ਲੱਗਦਾ ਏ। ਇਹ ਤੇ ਧਰਮ ਦਾ ਸਵਾਲ ਐ। ਸੋ ਧਰਮ ਦੇ ਰਾਹ ਵਿੱਚ ਅੜਨਾ ਨਹੀਂ ਚਾਹੀਦਾ। ਐਵੇਂ ਤੂੰ ਆਪਣੀ ਜਾਨ ਦਾ ਖ਼ਤਰਾ ਸਹੇੜ ਬਹੇਂਗਾ। ਕਿਸੇ ਨੇ ਕੋਈ ਤੇਰੇ ਨਾਲ ਮਾੜੀ ਚੰਗੀ ਕਰ ਦਿੱਤੀ ਤਾਂ ਅਸੀਂ ਜ਼ਿੰਮੇਵਾਰ ਨਹੀਂ। ਸੋ ਆਪ ਹੀ ਭਲਾ ਪੈ ਤੇ ਮੁੰਡਾ ਵਾਪਸ ਚਾ ਦੇ। ਉਹ ਜਾਣੇ ਇੰਨੇ ਦਿਨ ਖੁਆਣ ਪਿਆਣ ਦੇ ਚਾਰ ਛਿੱਲੜ ਲੈਣੇ ਨੀ ਤਾਂ ਲੈ ਲਾ। ਇੱਕ ਮੋਰੀ ਨੇ ਆਖਿਆ। ਬੇਸ਼ੱਕ, ਬੇਸ਼ੱਕ ਕਹਿ ਕੇ ਸਾਰੇ ਬੋਲ ਪਏ। ਅੱਲਾਹ, ਅੱਲਾਹ। ਰਸ਼ੀਦੇ ਨੇ ਦੋਵੇਂ ਹੱਥ ਆਪਣੇ ਕੰਨਾਂ ਨੂੰ ਲਾਏ। ਮੈਰੀ ਖਲੋਤੀ ਹੋਈ ਐ, ਨਾਲ ਸਾਡੇ ਦੋ-ਤ੍ਰੈ ਬੰਦੇ ਜਾਂਦੇ ਨੇ ਤੇ ਮੁੰਡੇ ਨੂੰ ਤੇਰੇ ਘਰੋਂ ਲੈ ਆਉਂਦੇ ਨੇ। ਅਸੀਂ ਆਪੇ ਸ਼ੁੱਧ ਕਰ ਲਵਾਂਗੇ। ਮੈਂ ਇੱਕ ਵਾਰੀ ਤੁਸਾਂ ਸਾਰਿਆਂ ਦੀ ਮਿੰਨਤ ਕਰਨਾ ਵਾਂ, ਓਸੇ ਸ਼ੋਹਦੇ ਉੱਤੇ ਰਹਿਮ ਕਰੋ ਤੇ ਜਿੱਥੇ ਹੈ ਟਿਕਿਆ ਰਹਿਣ ਦਿਓ। ਮੇਰੀ ਘਰ ਵਾਲੀ ਉਹਨੂੰ ਆਪਣੇ ਢਿੱਡ ਦੇ ਜੰਮੇ ਵਾਂਗਣ ਪਈ ਪਾਲਦੀ ਐ। ਰਸ਼ੀਦੇ ਨੇ ਦੋਵੇਂ ਹੱਥ ਬੰਨ੍ਹ ਲਏ। ਅਸਾਂ ਤੈਨੂੰ ਸਿੱਧਾ ਰਾਹ ਦੱਸ ਦਿੱਤੈ। ਜੇ ਤੂੰ ਸੁੱਖ ਚਾਹੁੰਨਾ ਏਂ ਤਾਂ ਭਲਾ ਬਣ ਕੇ ਤੁਰ ਪੈ, ਨਹੀਂ ਤਾਂ ਅਸੀਂ ਜਾਣਨੇ ਆਂ, ਸਿੱਧੀ ਉਂਗਲ ਨਾਲ ਘਿਓ ਨਹੀਂ ਨਿਕਲਦਾ। ਦੋ-ਤ੍ਰੈ ਜਣੇ ਮੰਜੀਆਂ ਤੋਂ ਉੱਠ ਕੇ ਖਲੋ ਗਏ। ਚਾਦਰ ਦੀ ਬੁੱਕਲ ਮਾਰੀ, ਪਿਛਲੇ ਅੰਦਰੋਂ ਮਹਿਰੀ ਆ ਗਈ। ਰਸ਼ੀਦੇ ਨੂੰ ਖਲੋਣਾ ਪਿਆ ਤੇ ਸਾਰੇ ਰਸ਼ੀਦੇ ਦੇ ਘਰ ਵੱਲ ਤੁਰ ਪਏ। ਭੂਰੋ ਆਪਣੇ ਘਰ ਦੇ ਬੂਹੇ ਕੋਲ ਖਲੋ ਕੇ ਗਲੀ ਦੀਆਂ ਬਿੜਕਾਂ ਪਈ ਲੈਂਦੀ ਸੀ। ਜਿਉਂ ਹੀ ਉਹਨੇ ਰਸ਼ੀਦੇ ਦਾ ਨੀਵਾਂ ਸਿਰ ਤੱਕਿਆ, ਨਾਲ ਤਿੰਨਾਂ-ਚਹੁੰ ਬੰਦਿਆਂ ਦੇ ਆਉਂਦੇ ਪੈਰ ਵੇਖੇ, ਭੂਰੋ ਦਾ ਕਲੇਜਾ ਰਹਿ ਗਿਆ। ਅੱਜ ਭੂਰੋ ਨੂੰ ਆਪਣੇ ਉਹ ਦਿਨ ਅੱਖਾਂ ਅੱਗੇ ਆ ਗਏ ਜਿਸ ਦਿਨ ਉਹਦੀ ਮਾਂ ਉਹਦੇ ਨਾਲੋਂ ਟੁੱਟ ਗਈ ਸੀ, ਜਿਸ ਦਿਨ ਉਹਦਾ ਪਿਓ ਉਹਦੇ ਨਾਲੋਂ ਨਿੱਖੜ ਗਿਆ ਸੀ, ਜਿਸ ਦਿਨ ਉਹਦੇ ਭੈਣ-ਭਰਾ ਉਹਦੇ ਕੋਲੋਂ ਵਿਛੜ ਗਏ ਸਨ। ਇਹ ਮੁੰਡਾ ਵੀ ਉਹਦੀ ਬਣ ਚੁੱਕੀ ਆਂਦਰ ਸੀ। ਏਸ ਆਂਦਰ ਦੇ ਟੁੱਟਣ ਵਿੱਚ ਵੀ ਉਨੀ ਹੀ ਪੀੜ ਸੀ। ਭੂਰੋ ਨੇ ਦੌੜ ਕੇ ਮੁੰਡੇ ਨੂੰ ਛਾਤੀ ਨਾਲ ਚਮੋੜ ਲਿਆ। ਰਸ਼ੀਦਾ ਆਪਣੇ ਵਿਹੜੇ ਵਿੱਚ ਆ ਕੇ ਇਉਂ ਖਲੋ ਗਿਆ ਜਿਵੇਂ ਕੋਈ ਗੁਆਚਿਆ ਹੋਇਆ ਬੰਦਾ ਹੁੰਦਾ ਏ। ਨਾ ਰਸ਼ੀਦੇ ਨੂੰ ਕੁਝ ਕਹਿਣ ਦੀ ਲੋੜ ਸੀ, ਨਾ ਭੂਰੋ ਨੂੰ ਕੁਝ ਪੁੱਛਣ ਦੀ ਲੋੜ ਸੀ। ਮੈਰੀ ਵੀ ਪਲ ਕੁ ਠਠੰਬਰ ਗਈ। ਭੂਰੋ ਦੀ ਛਾਤੀ ਨਾਲੋਂ ਬੱਚੇ ਨੂੰ ਲਾਹ ਲੈਣਾ ਉਹਨੂੰ ਬੜਾ ਔਖਾ ਲੱਗਾ। "ਛੇਤੀ ਹੋ, ਉੱਤੋਂ ਕੁਵੇਲਾ ਪਿਆ ਹੁੰਦਾ ਏ, ਅਸੀਂ ਕੰਮੇ-ਕਾਰੀਂ ਲੱਗਣਾ ਏ," ਨਾਲ ਦੇ ਤ੍ਰੇਹਾਂ ਬੰਦਿਆਂ ਨੇ ਖਰਵੇਂ ਹੋ ਕੇ ਆਖਿਆ। ਮੈਰੀ ਨੇ ਦੋਵੇਂ ਹੱਥ ਵਧਾ ਕੇ ਭੂਰੋ ਦੇ ਹੱਥ ਵਿੱਚੋਂ ਬੱਚੇ ਨੂੰ ਚੁੱਕ ਲਿਆ। ਮੁੰਡੇ ਦੀ ਮੁੱਠ ਭੂਰੋ ਦੇ ਪੱਲੇ ਨੂੰ ਪਈ। ਭੂਰੋ ਨੂੰ ਐਵੇਂ ਹੀ ਲੱਗਾ ਜਿਵੇਂ ਮੁੰਡਾ ਉਹਦੇ ਕਲੇਜੇ ਵਿੱਚੋਂ ਭਰ ਕੇ ਇੱਕ ਰੁੱਗ ਪਿਆ ਕੱਢਦਾ ਹੋਵੇ। ਭੂਰੋ ਦਾ ਪੱਲਾ ਨਾਲ ਖਿੱਚਿਆ ਗਿਆ। ਮੈਰੀ ਨੇ ਮੁੰਡੇ ਦੀ ਮੁੱਠ ਖੋਲ੍ਹ ਕੇ ਪੱਲਾ ਛੁਡਾ ਦਿੱਤਾ। ਮੁੰਡਾ ਟਟਿਆ ਪਿਆ, ਸ਼ਾਇਦ ਓਪਰੇ ਹੱਥਾਂ ਦੀ ਛੋਹ ਨਾਲ। ਭੂਰੋ ਟੁੱਟੀ ਹੋਈ ਟਾਹਣੀ ਵਾਂਗ ਕੰਧ ਦਾ ਆਸਰਾ ਲੈ ਕੇ ਬਹਿ ਗਈ। ਗਲੀ ਦੇ ਮੋੜ ਤੋਂ ਅਜੇ ਵੀ ਮੁੰਡੇ ਦੇ ਰੋਣ ਦੀ ਆਵਾਜ਼ ਆਉਂਦੀ ਪਈ ਸੀ। ਤਰਕਾਲਾਂ ਵੇਲੇ ਤੱਕ ਭੂਰੋ ਦੀ ਛਾਤੀ ਵਿੱਚੋਂ ਦੁੱਧ ਸਿੰਮ-ਸਿੰਮ ਕੇ ਉਹਦੀ ਕਮੀਜ਼ ਗਿੱਲੀ ਹੋ ਗਈ। ਉਹ ਕਹਿੰਦੀ ਸੀ, ਮੁੰਡਾ ਜ਼ਰੂਰ ਭੁੱਖ ਨਾਲ ਵਿਲਕਦਾ ਹੋਣਾ ਏ, ਤਾਂਹੀਓਂ ਉਹਦਾ ਦੁੱਧ ਤ੍ਰਿਪ-ਤ੍ਰਿਪ ਕੇ ਪਿਆ ਵਗਦਾ ਸੀ।
ਰਾਤੀਂ ਭੂਰੋ ਹੋਰਾਂ ਦੇ ਨਾ ਕਿਸੇ ਪੱਕੀ, ਨਾ ਖਾਧੀ। ਜਦੋਂ ਜਵੇਦ ਸਬੋਕੀ ਜਿਹੇ ਪੁੱਛਦਾ, "ਅੱਬਾ, ਸਾਡੇ ਕਾਕੇ ਨੂੰ ਕਿੱਥੇ ਲੈ ਗਏ ਨੇ?" ਜਾਂ "ਅੱਬਾ, ਸਾਡਾ ਕਾਕਾ ਕਦੋਂ ਆਵੇਗਾ?" ਭੂਰੋ ਤੇ ਰਸ਼ੀਦਾ ਨਿਰਉੱਤਰ ਜਿਹੇ ਹੋ ਕੇ ਜਾਵੇਦ ਵੱਲ ਤੱਕਦੇ, ਸ਼ਰਮਿੰਦੇ ਜਿਹੇ ਹੋ ਕੇ ਚੁੱਪ ਕਰ ਰਹਿੰਦੇ। ਭੂਰੋ ਦੀਆਂ ਅੱਖਾਂ ਅੱਗੇ ਕੰਮੋ ਦਾ ਮੂੰਹ ਆਉਂਦਾ, ਭੂਰੋ ਦੀਆਂ ਅੱਖਾਂ ਅੱਗੇ ਮੁੰਡੇ ਦਾ ਮੂੰਹ ਆਉਂਦਾ। ਭੂਰੋ ਰਹਿ-ਰਹਿ ਕੇ ਸੋਚਦੀ, ਉਹ ਟੁੱਟੇ ਹੋਏ ਫੁੱਲਾਂ ਨੂੰ ਕਿਉਂ ਗਲ ਨਾਲ ਲਾ-ਲਾ ਕੇ ਬਹਿੰਦੀ ਸੀ? ਉਹ ਟੁੱਟੀਆਂ ਹੋਈਆਂ ਕਲੀਆਂ ਨੂੰ ਕਿਉਂ ਪਾਣੀ ਦੇ ਧਰੌਂਕੇ ਦੇ-ਦੇ ਕੇ ਰੱਖਦੀ ਸੀ? ਸਾਰੇ ਹੀ ਉਹਦੇ ਬੇਗਾਨੇ ਸਨ, ਕੋਈ ਵੀ ਉਹਦਾ ਆਪਣਾ ਨਹੀਂ ਸੀ ਬਣਦਾ। ਫਿਰ ਰਹਿ-ਰਹਿ ਕੇ ਉਹਨੂੰ ਰਸ਼ੀਦੇ ਦਾ ਮੂੰਹ ਚੰਗਾ ਲੱਗਦਾ। ਇੱਕ ਉਹ ਹੀ ਉਹਦੇ ਨਾਲ ਤੋੜ ਨਿਭਾ ਰਿਹਾ ਸੀ, ਸਿਰਫ਼ ਉਹ ਉਹਦਾ ਆਪਣਾ ਸੀ, ਉਹਦੇ ਜਾਵੇਦ ਦਾ ਪਿਓ ਸੀ। ਦੂਸਰੀ ਭਲਕ ਤੇ ਤੀਸਰੀ ਭਲਕ ਲੰਘੀ। ਉਸ ਤੋਂ ਅਗਲੇਰੇ ਦਿਨ ਸਾਰੇ ਪਿੰਡ ਵਿੱਚ ਇੱਕੋ ਹੀ ਚਰਚਾ ਸੀ, "ਮੁੰਡੇ ਨੇ ਨਹੀਂ ਬਚਣਾ, ਮੁੰਡਾ ਤਾਂ ਮਰਨ ਮਰਾਂਦ ਪਿਆ ਹੋਇਆ ਏ, ਮੁੰਡੇ ਦਾ ਤੇ ਹਾਲ ਹੀ ਕੋਈ ਨਹੀਂ, ਜਿਹੜਾ ਦੁੱਧ ਦਾ ਘੁੱਟ ਉਹਦੇ ਅੰਦਰ ਲੰਘਦਾ ਏ, ਸਗਵੇਂ ਦਾ ਸਗਵਾਂ ਨਿਕਲ ਜਾਂਦਾ ਏ।" ਭੂਰੋ ਕੰਧਾਂ ਨਾਲ ਲੱਗ-ਲੱਗ ਰੋਂਦੀ। ਭੂਰੋ ਦੀਆਂ ਛਾਤੀਆਂ ਦੁੱਧ ਦੇ ਇਕੱਠ ਨਾਲ ਆਫ਼ਰ ਗਈਆਂ ਸਨ ਤੇ ਮੁੰਡੇ ਦਾ ਮੂੰਹ ਦੁੱਧ ਤੋਂ ਟੁੱਟਾ ਹੋਇਆ ਸੀ। ਮੁੰਡੇ ਦੇ ਮੂੰਹ ਤੇ ਦੁੱਧ ਦੇ ਵਿਚਕਾਰ ਬੜੀ ਵਿੱਥ ਪੈ ਗਈ ਸੀ। ਮੁੰਡਾ ਦੁੱਧੋਂ ਤੋੜ ਲਿਆ, ਮੁੰਡੇ ਦੀ ਆਹ ਪੈ ਜਾਣੀ ਐ। ਜੇ ਮੁੰਡਾ ਮਰ ਗਿਆ ਤਾਂ ਪਿੰਡ 'ਤੇ ਸਾੜ੍ਹ-ਸਤੀ ਆ ਜਾਣੀ ਐ। ਮੈਂ ਤੇ ਆਪਣੇ ਆਦਮੀ ਨੂੰ ਆਖਣੀ ਆਂ, ਜਿੱਥੋਂ ਮੁੰਡਾ ਆਂਦਾ ਏ, ਉੱਥੇ ਹੀ ਛੱਡ ਕੇ ਆਵੋ। ਅਸੀਂ ਆਪ ਬਾਲ-ਬੱਚੇਦਾਰ ਆਂ, ਕਿਸੇ ਦੀ ਆਹ ਭੈੜੀ ਹੁੰਦੀ ਐ। ਮੇਰਾ ਮਰਦ ਹੀ ਆਪ ਹੁਦਰਾ ਏ। ਮੈਂ ਤੇ ਪਹਿਲੋਂ ਹੀ ਵਰਜ ਰਹੀ ਸਾਂ ਕਿ ਪਰਾਈ ਅੱਗ ਵਿੱਚੋਂ ਤੂੰ ਕੀ ਲੈਣਾ ਏ। ਕਹਿੰਦੇ ਨੇ, ਰਾਤੀਂ ਮਹਿਰੀ ਨੇ ਠੰਡਾ ਦੁੱਧ ਮੁੰਡੇ ਨੂੰ ਪਿਆ ਛੱਡਿਆ, ਮੁੰਡਾ ਉਸ ਵੇਲੇ ਦਾ ਹੋਰ ਦਾ ਹੋਰ ਹੋ ਗਿਆ। ਮਾਝਾ ਦੁੱਧ ਭਲਾ ਅਲੂਣੇ ਜਿਹੇ ਬਾਲ ਨੂੰ ਕਿੱਥੋਂ ਪਚਦਾ? ਮੁੰਡੇ ਨੂੰ ਓਪਰ ਛਲਾਂ ਆਉਣ ਲੱਗ ਪਈਆਂ। ਨਹੀਂ ਨਹੀਂ, ਮੁੰਡੇ ਨੇ ਹੇਰਵਾ ਖਾਧਾ ਏ, ਜਦੋਂ ਦਾ ਜੰਮਿਆ ਏ, ਉਸੇ ਦਾ ਮੂੰਹ ਤੱਕਦਾ ਰਿਹਾ ਏ, ਹੁਣ ਉਹ ਕਿੱਥੋਂ ਪਰਚੇ? ਵਿਚਾਰਾ ਬੇਜ਼ਬਾਨ ਐ। ਪਿੰਡ ਦੀਆਂ ਹਿੰਦੂ ਤ੍ਰੀਮਤਾਂ ਦੇ ਮੂੰਹ ਉੱਤੇ ਇਹੋ ਹੀ ਗੱਲਾਂ ਸਨ। ਭੂਰੋ ਅਵਾਂਦੀਆਂ ਲੈਂਦੀ, ਬਿੜਕਾਂ ਲੈਂਦੀ, ਕਣਸੋਆਂ ਸੁਣਦੀ। ਉਸ ਦਾ ਜੀਅ ਕਰਦਾ ਉਹ ਭੱਜੀ-ਭੱਜੀ ਧਰਮਸ਼ਾਲਾ ਜਾਵੇ ਤੇ ਉਹਨਾਂ ਨੂੰ ਤਰਲੇ ਪਾਵੇ, "ਇਉਂ ਇੱਕ ਜੀਅ ਦਾ ਘਾਤ ਨਾ ਕਰੋ, ਮੁੰਡਾ ਮੇਰੀ ਝੋਲੀ ਪਾ ਦਿਓ, ਮੁੰਡਾ ਰਾਜ਼ੀ ਹੋ ਜਾਵੇਗਾ।" ਭੂਰੋ ਦੇ ਪੈਰਾਂ ਦਾ ਹੌਸਲਾ ਨਾ ਪੈਂਦਾ। ਉਸ ਨੂੰ ਉਮੀਦ ਨਹੀਂ ਸੀ ਕਿ ਮਜ਼੍ਹਬ ਦੇ ਪੱਥਰ ਵਰਗੇ ਕੰਨ ਉਹਦੀ ਮਿੰਨਤ ਸੁਣ ਲੈਣਗੇ। ਉਸ ਤੋਂ ਵੀ ਅਗਲੇ ਦਿਨ ਤੱਕ ਕੋਈ ਗੱਲ ਨਾ ਵਾਪਰੀ। ਫੇਰ ਚਾਣਚੱਕ ਰਸ਼ੀਦੇ ਹੁਰਾਂ ਦੇ ਵਿਹੜੇ ਵਿੱਚ ਦੋ-ਤ੍ਰੈ ਬੰਦੇ ਆ ਖਲੋਤੇ। "ਆਹ ਲਵੋ, ਇਹਦੀ ਜਿੰਦ ਤੁਹਾਡੇ ਹੀ ਹਵਾਲੇ ਕਰਨੇ ਆਂ, ਜੇ ਬਚਦਾ ਜੇ ਤਾਂ ਬਚਾ ਲਵੋ।" ਤੇ ਉਹਨਾਂ ਨੇ ਚਿੱਟੇ ਕੱਪੜਿਆਂ ਵਿੱਚ ਵਲ੍ਹੇਟਿਆ ਹੋਇਆ ਪੀਲਾ ਬੇਸੁਰਤ ਬਾਲ ਰਸ਼ੀਦੇ ਦੀ ਝੋਲੀ ਪਾ ਦਿੱਤਾ। ਇੱਕ ਵਾਰ ਤਾਂ ਰਸ਼ੀਦੇ ਦਾ ਜੀਅ ਕੀਤਾ, ਉਹ ਕੱਸ ਕੇ ਇੱਕ ਚਪੇੜ ਉਹਨਾਂ ਦੇ ਮੂੰਹ 'ਤੇ ਮਾਰੇ। "ਮੇਰੀ ਛੇਆਂ ਮਹੀਨਿਆਂ ਦੀ ਟਹਿਲ ਵਾਸਤੇ ਤੁਸੀਂ ਚਾਂਦੀ ਦੇ ਚਾਰ ਸਿੱਕੇ ਦੇਂਦੇ ਸੋ, ਹੁਣ ਕਬਰਾਂ ਵਿੱਚ ਉਹਦੀਆਂ ਲੱਤਾਂ ਲਟਕਾ ਕੇ ਮੇਰੇ ਹਵਾਲੇ ਕਰਨ ਆਏ ਓ? ਜਾਓ, ਜਿੱਥੇ ਮਰਜ਼ੀ ਲੈ ਜਾਓ।" ਭੂਰੋ ਦਾ ਹੁਲਸਿਆ ਹੋਇਆ ਮੂੰਹ ਵੇਖ ਕੇ ਰਸ਼ੀਦਾ ਸਭ ਕੁਝ ਪੀ ਗਿਆ। ਇੱਕ ਸਾਤੇ ਦੇ ਅੰਦਰ-ਅੰਦਰ ਸਾਰੇ ਪਿੰਡ ਨੇ ਵੇਖਿਆ, ਮੁੰਡਾ ਭੂਰੋ ਦੇ ਵਿਹੜੇ ਵਿੱਚ ਖੈਰੀਂ-ਮੇਰੀਂ ਪਿਆ ਖੇਡਦਾ ਸੀ।